ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਅਨਕ ਜਤਨ ਨਹੀਂ ਹੋਤ ਛੁਟਾਰਾ, ਬਹੁਤੁ ਸਿਆਣਪ ਆਗਲ ਭਾਰਾ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਾਹ ਸੋਭਾ ਸੇਤ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੇ ਨ ਲਾਗੈ ਤਾਤਾ ਝੋਲਾ। ਰਹਾਉ। ਜਿਉ ਬੋਹਿਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅਗਨ ਸੀਤ ਕਾ ਲਾਹਸ ਦੂਖਾ, ਨਾਮ ਜਪਤ ਮਨ ਹੋਵਤ ਸੂਖਾ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੈ ਸਗਲੀ ਆਸ। ਡੋਲੈ ਨਾਹੀ ਤੁਮਰਾ ਚੀਤਾ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤਾ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦਿਵਾਵੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੂਖ ਦਰਦ ਤਹ ਨਾਨਕ ਨਸੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੂਖ ਦਰਦ ਤਹ ਨਾਨਕ ਨਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਸਾਡੇ ਜੀਵਨ ਦਾ ਆਧਾਰ ਹੈ, ਔਰ ਜਿਸ ਵੇਲੇ ਅਸੀਂ ਭਾਵਨਾ ਦੇ ਨਾਲ ਬਾਣੀ ਨੂੰ ਸਮਝ ਕੇ ਉਸ ਦੇ ਅਰਥ ਭਾਵ ਨੂੰ ਸਮਝਣ ਦਾ ਯਤਨ ਕਰਦੇ ਹਾਂ, ਐਸਾ ਲੱਗਦਾ ਨਹੀਂ ਕਿ ਗੁਰਬਾਣੀ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚੋਂ ਕੋਈ ਸਵਾਲ ਉੱਠੇ ਤੇ ਉਹਦਾ ਜਵਾਬ ਨਾ ਹੋਵੇ। ਸਾਰੀਆਂ ਗੱਲਾਂ ਦਾ ਜਵਾਬ ਸਤਿਗੁਰੂ ਦਿੰਦੇ ਆ, ਸਾਰੀਆਂ ਤਕਲੀਫਾਂ ਦਾ ਜਵਾਬ ਸਤਿਗੁਰੂ ਦਿੰਦੇ ਆ। ਪਾਤਸ਼ਾਹ ਜੀ ਕਹਿੰਦੇ ਫਿਰ ਉਹਦੇ ਵਾਸਤੇ ਸਾਨੂੰ ਜੀਵਨ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਹੁੰਦੀ ਕਿ ਬਾਣੀ ਨੂੰ ਅਸੀਂ ਪੜ੍ਹੀਏ, ਬਾਣੀ ਨੂੰ ਵਿਚਾਰੀਏ ਤੇ ਬਾਣੀ ਸਾਨੂੰ ਉਸ ਉਪਦੇਸ਼ ਕੀ ਕਰਦੀ ਹੈ। ਪਾਤਸ਼ਾਹ ਜੀ ਕਹਿੰਦੇ ਭਾਈ ਜੇ ਜੀਵਨ ਦੇ ਵਿੱਚ ਤੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਲਵੇਂਗਾ ਨਾ, ਤੈਨੂੰ ਦੁਨੀਆ ਦੀ ਜਿਹੜੀ ਦੁੱਖ ਤਕਲੀਫ ਹੈ, ਦੁਨੀਆ ਦੀ ਤੱਤੀ ਹਵਾ ਵੀ ਨਹੀਂ ਲੱਗ ਸਕਦੀ। ਇਹੀ ਸਵਾਲ ਜੇ ਅਸੀਂ ਕਿਸੇ ਦੇਹਧਾਰੀ ਨੂੰ ਕਰਦੇ ਹਾਂ ਤੇ ਉਹਨੇ ਫਿਰ ਆਪਣਾ ਹਿਸਾਬ ਕਿਤਾਬ ਖੋਲ੍ਹ ਕੇ ਬੈਠ ਜਾਣਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇੱਕ ਸਾਨੂੰ ਇਹ ਵੀ ਸੇਧ ਦਿੰਦੀ ਹੈ ਕਿ ਅਸੀਂ ਬਾਣੀ ਨੂੰ ਖੁਦ ਪੜ੍ਹੀਏ, ਖੁਦ ਜੀਵਨ ਦੇ ਵਿੱਚ ਅਮਲ ਵਿੱਚ ਲਿਆਉਣ ਦਾ ਯਤਨ ਕਰੀਏ। ਕੋਈ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ ਹੈ। ਸਤਿਗੁਰੂ ਦੀ ਬਾਣੀ ਜਿਹੜੀ ਹੈ ਔਰ ਗੁਰੂ ਕੀ ਸੰਗਤ ਕਰੀਏ, ਇਹ ਦੋਨੇ ਚੀਜ਼ਾਂ ਦੇ ਨਾਲ ਸਾਡੇ ਜੀਵਨ ਦੇ ਵਿੱਚ ਪਾਰ ਉਤਾਰਾ ਹੋਏਗਾ। ਆ ਪੜ੍ਹਦੇ ਨਾ ਸ਼ਬਦ ਆਪਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ। ਇੱਕ ਪਰਮੇਸ਼ਰ ਦਾ ਨਾਮ ਤੇ ਗੁਰੂ ਕੀ ਸੰਗਤ ਦਾ ਆਸਰਾ ਲੈਣਾ। ਇੱਥੇ ਪਾਤਸ਼ਾਹ ਜੀ ਕਹਿੰਦੇ ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਹੇ ਮੇਰੇ ਮਨ, ਪਰਮੇਸ਼ਰ ਦੇ ਨਾਮ ਦਾ ਆਸਰਾ ਪਕੜ ਲੈ, ਤੁਝੇ ਨਾ ਲਾਗੈ ਤਾਤਾ ਝੋਲਾ। ਕਹਿੰਦੇ ਭਾਈ ਤੱਤੀ ਹਵਾ ਦਾ ਝੋਲਾ ਵੀ ਨਹੀਂ ਤੈਨੂੰ ਲੱਗ ਸਕਦਾ। ਸ਼ਬਦ ਪੜ੍ਹਦੇ ਆ ਨਾ ਗੁਰੂ ਸਾਹਿਬ, ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚਉ ਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਤੇ ਉਹਦੀ ਰਹਿਮਤ ਹੁੰਦੀ ਆ, ਬਖਸ਼ਿਸ਼ ਹੁੰਦੀ ਹੈ। ਉਹ ਵੀ ਤਾਂ ਹੈ ਜਿੱਦਣ ਅਸੀਂ ਪਰਮੇਸ਼ਰ ਦੇ ਨਾਮ ਨਾਲ ਜੁੜਦੇ ਹਾਂ। ਸਭ ਕਹਿੰਦੇ ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੈ ਨਾ ਲਾਗੈ ਤਾਤਾ ਝੋਲਾ ਰਹਾਉ।
ਅਨਕ ਜਤਨ ਨਹੀਂ ਹੋਤ ਛੁਟਾਰਾ। ਬਹੁਤ ਮਨੁੱਖ ਯਤਨ ਕਰਦਾ ਸਾਧ ਸੰਗਤ ਜੀ ਵੀ ਮੈਂ ਦੁੱਖਾਂ ਦਾ ਨਾਸ ਹੋ ਜਾਏ, ਮੈਂ ਵਿਕਾਰਾਂ ਤੋਂ ਬਚ ਜਾਵਾਂ। ਗੁਰੂ ਮਹਾਰਾਜ ਕਹਿੰਦੇ ਨਹੀਂ ਹੋ ਸਕਦਾ, ਜਿੰਨੇ ਮਰਜ਼ੀ ਯਤਨ ਕਰ ਲਓ। ਅਨਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ। ਦੁਨੀਆ ਦੀ ਸਿਆਣਪ ਵੀ ਕਿਸੇ ਕੰਮ ਨਹੀਂ ਆਉਂਦੀ। ਇਹ ਜ਼ਿੰਦਗੀ ਦੇ ਵਿੱਚ ਵਿਕਾਰਾਂ ਦਾ ਹੋਰ ਭਾਰ ਜੀਵਨ ਦੇ ਵਿੱਚ ਇਕੱਠਾ ਹੋ ਜਾਂਦਾ ਹੈ। ਅਨਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ। ਹਰ ਕੀ ਸੇਵਾ ਨਿਰਮਲ ਹੇਤਾ। ਇੱਕ ਦੁਨੀਆ ਵਾਲਾ ਪਿਆਰ ਹੁੰਦਾ ਤੇ ਇੱਕ ਪਰਮੇਸ਼ਰ ਦਾ ਪਿਆਰ ਹੈ, ਨਿਰਮਲ ਪਵਿੱਤਰ ਪਿਆਰ ਹੈ। ਦੁਨੀਆ ਦੇ ਪਿਆਰ ਦੇ ਵਿੱਚ ਧੋਖਾ ਲੱਗ ਸਕਦਾ ਹੈ, ਦੁਨੀਆ ਦਾ ਪਿਆਰ ਧੋਖਾ ਦੇ ਸਕਦਾ ਹੈ, ਪਰ ਜਿਹੜਾ ਪਵਿੱਤਰ ਪਰਮੇਸ਼ਰ ਦਾ ਪਿਆਰ ਹੈ, ਉਹ ਸਤਿਗੁਰੂ ਕਹਿੰਦੇ ਹਰ ਕੀ ਸੇਵਾ, ਉਹਦੀ ਭਗਤੀ ਜਿਹੜੀ ਆ, ਪਰਮੇਸ਼ਰ ਦੀ ਜਿਹੜੀ ਬੰਦਗੀ ਆ, ਇਹ ਬਹੁਤ ਪਵਿੱਤਰ ਪਿਆਰ ਹੈ। ਹਰ ਕੀ ਸੇਵਾ ਨਿਰਮਲ ਹੇਤਾ, ਪ੍ਰਭ ਕੀ ਦਰਗਾਹ ਸੋਭਾ ਸੇਤਾ। ਜਦੋਂ ਹਰੀ ਦੀ ਭਗਤੀ ਕਰੇਗਾ, ਪ੍ਰਭ ਕੀ ਦਰਗਾਹ ਸੋਭਾ ਸੇਤ, ਪ੍ਰਭੂ ਦੀ ਦਰਗਾਹ ਦੇ ਵਿੱਚ ਸੋਭਾ ਦੇ ਨਾਲ, ਇੱਜ਼ਤ ਦੇ ਨਾਲ ਜਾਏਗਾ। ਉਹਦੇ ਵਾਸਤੇ ਕੀ ਕਰਨਾ? ਮਨ ਮੇਰੇ ਗਹੋ ਹਰ ਨਾਮ ਕਾ ਓਲਾ। ਹੇ ਮੇਰੇ ਮਨ, ਪਰਮੇਸ਼ਰ ਦੇ ਨਾਮ ਦਾ ਆਸਰਾ ਲੈ। ਤੁਝੇ ਨਾ ਲਾਗੈ ਤਾਤਾ ਝੋਲਾ। ਰਹਾਉ। ਜਿਉ ਬੋਹਿਤ ਭੈ ਸਾਗਰ ਮਾਹੇ। ਜਿੱਦਾਂ ਸਾਗਰ ਪਾਰ ਕਰਨ ਵਾਸਤੇ ਨਾ ਬੇੜੀ ਚਾਹੀਦੀ ਹੈ, ਕੋਈ ਵੀ ਆਪਾਂ ਨਦੀ ਪਾਰ ਕਰਦੇ ਹਾਂ, ਸਮੁੰਦਰ ਜਾਂਦੇ ਹਾਂ, ਤੇ ਇਸੇ ਤਰ੍ਹਾਂ ਇਹ ਭਵ ਸਾਗਰ ਜਿਹੜਾ ਹੈ ਨਾ, ਜਿਹਨੂੰ ਭੌਜਲ ਵੀ ਕਹਿੰਦੇ ਆ, ਭੌ ਜਲ, ਇਹਦੇ ਵਿੱਚ ਪਾਣੀ ਨਹੀਂ, ਇਹਦੇ ਵਿੱਚ ਡਰ ਦਾ ਪਾਣੀ ਹੈ। ਆ ਜਿਹੜਾ ਸੰਸਾਰ ਹੈ ਨਾ, ਇਹਨੂੰ ਕਹਿੰਦੇ ਭੌਜਲ। ਇੱਥੇ ਵੀ ਸਤਿਗੁਰੂ ਕਹਿੰਦੇ ਭੈ ਸਾਗਰ, ਡਰ ਦਾ ਸਾਗਰ ਹੈ, ਡਰ ਦਾ ਸਮੁੰਦਰ ਹੈ। ਜਿਉ ਬੋਹਿਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਜਿਹਦਾ ਹਨੇਰਾ ਹੁੰਦਾ ਹੈ, ਦੀਵਾ ਜਿਹੜਾ ਰੋਸ਼ਨੀ ਕਰ ਦਿੰਦਾ, ਅੰਧਿਆਰ ਹੈ ਦੀਪਕ ਚਾਹੀਐ। ਉਸੇ ਤਰ੍ਹਾਂ ਸਾਨੂੰ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਦਾ ਗਿਆਨ ਚਾਹੀਦਾ ਹੈ, ਕਿਉਂਕਿ ਗਿਆਨ ਰਤਨ ਸਭ ਸੋਝੀ ਹੋਏ। ਜਦੋਂ ਅਸੀਂ ਉਹਦੇ ਗਿਆਨ ਦੇ ਨਾਲ ਜੁੜਦੇ ਹਾਂ। ਹੁਣ ਮਨੁੱਖ ਨੂੰ ਪਤਾ ਹੈ, ਸਭ ਕੁਝ ਕਰਦਾ ਹੈ। ਪਾਤਸ਼ਾਹ ਕਹਿੰਦੇ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਹੱਥ ਦੇ ਵਿੱਚ ਦੀਵਾ ਭਾਵ ਗਿਆਨ ਵੀ ਹੈ, ਉਹ ਫਿਰ ਡਿੱਗ ਜਾਏ ਖੂਹ ਦੇ ਵਿੱਚ ਤਾਂ ਫਿਰ ਕਹਿੰਦੇ ਕਿਸੇ ਦਾ ਕਸੂਰ ਕੋਈ ਨਹੀਂ। ਹਨੇਰੇ ਦੇ ਵਿੱਚ ਦੀਵਾ ਜਗਾਉਂਦੇ ਆ, ਅੰਧਕਾਰ ਦੀਪਕ ਦੀਪਾਹੇ, ਅਗਨ ਸੀਤ ਕਾ ਲਾਹਸ ਦੂਖ। ਜੇ ਠੰਡ ਲੱਗਦੀ ਹੁੰਦੀ ਹੈ ਨਾ, ਜਦੋਂ ਜਦੋਂ ਮਨੁੱਖ ਅੱਗ ਸੇਕ ਲੈਂਦਾ ਹੈ, ਉਹ ਠੰਡ ਦਾ ਦੁੱਖ ਜਿਹੜਾ ਨਾ ਉਹਦੇ ਵਿੱਚੋਂ ਨਿਕਲ ਜਾਂਦਾ ਹੈ। ਇਸੇ ਤਰ੍ਹਾਂ ਨਾਮ ਜਪਤ ਮਨ ਹੋਵਤ ਸੂਖ। ਹੁਣ ਮਨ ਸ਼ਬਦ ਜਿਹੜਾ ਹੈ, ਮੰਮਾ ਨੰਨਾ ਵੀ ਆਉਂਦਾ ਤੇ ਮੰਮਾ ਨੰਨੇ ਨੂੰ ਔਂਕੜ ਵੀ ਆਉਂਦਾ ਹੈ, ਮੰਮੇ ਨੂੰ ਟਿੱਪੀ ਨੰਨੇ ਨੂੰ ਸਿਹਾਰੀ ਵੀ ਆਉਂਦਾ ਹੈ। ਤੇ ਇੱਥੇ ਮਨ ਹੈ ਨੰਨੇ ਨੂੰ ਸਿਹਾਰੀ, ਮਨ ਦੇ ਵਿੱਚ ਕਹਿੰਦੇ ਨਾਮ ਜਪਤ ਮਨ, ਮਨ ਦੇ ਵਿੱਚ ਹੋਵਤ ਸੂਖ, ਤੇਰੇ ਮਨ ਦੇ ਵਿੱਚ ਸੁੱਖ ਆਏਗਾ। ਉਤਰ ਜਾਏ ਤੇਰੀ ਮਨ ਕੀ ਪਿਆਸ। ਜਦੋਂ ਤੂੰ ਪਰਮੇਸ਼ਰ ਦੇ ਨਾਮ ਦਾ ਓਹਲਾ ਲਏਗਾ, ਉਹਦਾ ਸਹਾਰਾ ਲਏਗਾ, ਕਿਉਂਕਿ ਜਿਹੜੀ ਤ੍ਰਿਸ਼ਨਾ ਦੀ ਪਿਆਸ ਹੈ ਨਾ ਮਨੁੱਖ ਦੀ, ਤ੍ਰਿਸ਼ਨਾ ਦੀ ਪਿਆਸ ਕਹਿ ਲਓ, ਭੁੱਖ ਕਹਿ ਲਓ, ਮੁੱਟਦੀ ਨਹੀਂ ਹੈ, ਮਨੁੱਖ ਦੀ ਵੱਧਦੀ ਜਾਂਦੀ ਹੈ। ਸਤਿਗੁਰੂ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਬੁੱਝੀ। ਵੱਡੇ ਵੱਡੇ ਰਾਜੇ ਸੀ, ਤਾਂ ਕੀ ਤ੍ਰਿਸ਼ਨਾ ਬੁੱਝੀ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ। ਕਿਸੇ ਨੇ ਕਿਹਾ ਕਿ ਮੇਰੇ ਕੋਲ ਬਹੁਤ ਹੋ ਗਿਆ, ਹੁਣ ਕਰ ਛੱਡੋ, ਕੀ ਕਰਨਾ, ਹੁਣ ਆਪਾਂ ਆਰਾਮ ਕਰ ਲਈਏ, ਹੁਣ ਕੋਈ ਭਗਤੀ ਕਰ ਲਈਏ। ਬੰਦੇ ਦੀ ਲੱਗੀ ਦੌੜ, ਕਹਿੰਦੇ ਸਾਹਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਤੇ ਪਤਾ ਵੀ ਹੈ, ਕੱਲ੍ਹ ਦਾ ਜਿਹੜਾ ਸ਼ਬਦ ਸੀ ਨਾ ਸਾਧ ਸੰਗਤ ਜੀ, ਬੜਾ ਸੋਹਣਾ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ। ਮਨੁੱਖ ਕਰਦਾ, ਕਹਿੰਦੇ ਬਾਦਸ਼ਾਹ ਕਹਿੰਦੇ ਸੀਗੇ, ਕਹਿੰਦੇ ਅਗਲੇ ਮੂਏ ਸੋ ਪਾਛੇ ਪਰੇ। ਜਿਹੜੇ ਮਰ ਗਏ ਨਾ, ਹੁਣ ਪਿੱਛੇ ਜਿਹੜੇ ਆ ਉਹ ਸੋਚਦੇ ਆ ਵੀ ਹੁਣ ਆਪਾਂ ਉਹ ਹੁਣ ਕੰਮ ਕਰੀਏ, ਤੇ ਉਹ ਜੋ ਕਰਦੇ ਰਹੇ ਤੇ ਉਸ ਤੋਂ ਦੁੱਗਣਾ ਕਰਨ ਲੱਗ ਗਏ। ਜੋ ਉਬਰੇ ਸੋ ਬੰਦ ਲੱਖ ਖਰੇ, ਜੈ ਧੰਦੇ ਮੇ ਉਹ ਲਪਟਾਏ। ਜਿਹੜੇ ਕੰਮ 'ਚ ਉਹ ਲੱਗੇ ਸੀ, ਉਣ ਤੇ ਦੁੱਗਣ ਦੀੜੀ ਉਣ ਮਾਏ, ਉਹਨਾਂ ਤੋਂ ਦੁੱਗਣਾ ਕਰਨ ਲੱਗ ਗਏ। ਦੀੜੀ ਮਤਲਬ ਦ੍ਰਿੜਤਾ ਦੇ ਨਾਲ।
ਬੜੀ ਕਠੋਰਤਾ ਦੇ ਨਾਲ ਉਹ ਕੰਮ ਕਰਨ ਲੱਗ ਗਏ। ਉਹ ਕਹਿੰਦੇ ਉਹ ਬੇਲਾ ਕਿਛ ਚੀਤ ਨਾ ਆਵੇ। ਉਹ ਸਮਾਂ ਨਹੀਂ ਦੇਖਦੇ ਜਿੱਦਣ ਉਹ ਬੰਦਾ ਚੜ੍ਹਾਈ ਕਰ ਗਿਆ ਸੀ ਤੇ ਉਹ ਹੱਥ ਲੈ ਕੇ ਕੁਛ ਵੀ ਨਹੀਂ ਗਿਆ ਸੀ, ਉਹ ਕਦੇ ਯਾਦ ਹੀ ਨਹੀਂ ਆਉਂਦਾ। ਤੇ ਜਦੋਂ ਬੰਦਾ ਸ਼ਮਸ਼ਾਨ ਘਾਟ ਵੀ ਜਾਂਦਾ ਤੇ ਸੋਚਦਾ ਕਿ ਸ਼ਾਇਦ ਉਹ ਮਰ ਗਿਆ ਤੇ ਮੈਂ ਥੋੜ੍ਹੇ ਮਰਨਾ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਉਹ ਬੇਲਾ ਕਿਛ ਚੀਤ ਨਾ ਆਵੇ, ਬਿਨਸ ਜਾਏ ਤਾਹੂੰ ਲਪਟਾਵੇ। ਤੇ ਉਹ ਫਿਰ ਲਪਟਾ ਰਿਹਾ, ਪਤਾ ਵੀ ਇਹ ਸਾਰਾ ਕੁਝ ਬਿਨਸ ਜਾਏਗਾ। ਇਹਦੇ ਇੱਥੇ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਉਤਰ ਜਾਏ ਤੇਰੇ ਮਨ ਕੀ ਪਿਆਸ। ਤੇਰੇ ਅੰਦਰ ਜਿਹੜੀ ਪਿਆਸ ਹੈ, ਹੁਣ ਪਿਆਸ ਵੀ ਕਈ ਤਰ੍ਹਾਂ ਦੀ ਹੈ। ਕਈਆਂ ਨੂੰ ਵਾਸ਼ਨਾਵਾਂ ਦੀ ਪਿਆਸ ਹੈ, ਉਹਨਾਂ ਦੀ ਤ੍ਰਿਸ਼ਨਾ ਨਹੀਂ ਉਤਰਦੀ। ਪਰ ਕਈਆਂ ਨੂੰ ਪਿਆਸ ਜਿਹੜੀ ਹੈ ਪ੍ਰਭੂ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਪਿਆਸ ਹੈ। ਕਹਿੰਦੇ ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਘਾਲ। ਤੇ ਸਾਰੀ ਘਾਲਣਾ ਜਿਹੜੀ ਤੇਰੀ ਪੂਰੀ ਹੋ ਜਾਏ। ਡੋਲੇ ਨਾਹੀ ਤੁਮਰਾ ਚੀਤ। ਤੇ ਤੇਰਾ ਜਿਹੜਾ ਚਿੱਤ ਹੈ ਉਹ ਡੋਲੇਗਾ ਨਹੀਂ। ਮਨੁੱਖ ਡੋਲਦਾ ਹੈ ਕਿਉਂਕਿ ਸਹਾਰਾ ਅਸੀਂ ਡੋਲਣ ਦਾ ਲੈਂਦੇ। ਜਿੱਦਾਂ ਉਹ ਦਰਖਤ ਦੀ ਟਾਹਣੀ ਤੇ ਬੰਦਾ ਆ ਜਾਂਦਾ ਨਾ, ਉਹ ਟਾਹਣੀਆਂ ਤੇ ਹਿਲਦੀਆਂ ਤੇ ਬੰਦਾ ਵੀ ਹਿੱਲੇਗਾ। ਜੇ ਤੁਸੀਂ ਸਹਾਰਾ ਲਓਗੇ ਉਸ ਜੰਡ ਦਾ, ਉਸ ਮੁੱਢ ਦਾ ਸਹਾਰਾ ਲਓਗੇ, ਕਦੇ ਵੀ ਨਹੀਂ ਹਿੱਲੋਗੇ। ਹੁਣ ਬੰਦਾ ਟ੍ਰੇਨ 'ਚ ਬੈਠਾ ਹੋਵੇ ਤੇ ਮੈਂ ਟ੍ਰੇਨ ਦੀ ਖਿੜਕੀ ਨੂੰ ਫੜ ਕੇ ਬਹਿ ਜਾਂ ਤੇ ਟ੍ਰੇਨ ਹਿੱਲੇ ਹੀ ਨਾ, ਟ੍ਰੇਨ ਤਾਂ ਚੱਲੀ ਜਾਂਦੀ। ਤੇ ਮਾਇਆ ਦਾ ਸਹਾਰਾ ਲਿਆ ਤੇ ਮਾਇਆ ਤਾਂ ਆਪ ਡੋਲਦੀ ਹੈ ਤੇ ਬੰਦਾ ਵੀ ਡੋਲੇਗਾ। ਪਾਤਸ਼ਾਹ ਜੀ ਕਹਿੰਦੇ ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੂ ਪਰਬਤ ਹੈ, ਓਟ ਗਹੀ ਮੈਂ ਤੇਰੀ, ਮੈਂ ਤੇਰੀ ਓਟ ਪਕੜ ਲਈ ਹੈ। ਕਿਉਂਕਿ ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਤੁਸੀਂ ਡੋਲਦੇ ਹੋ ਤੇ ਨਾ ਮੈਂ ਗਿਰ ਸਕਦਾ। ਪਰਮਾਤਮਾ ਥੋੜੇ ਡੋਲਦਾ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੈਨੀ ਹਰ ਮੇਰੀ। ਉਹ ਪਰਮੇਸ਼ਰ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਤੇ ਆਪਾਂ ਅਰਦਾਸ ਵੀ ਕਰਦੇ ਹਾਂ, ਡੰਡੌਤ ਬੰਦਨ ਅਨਕਵਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਘਰ। ਪਾਤਸ਼ਾਹ ਜੀ ਕਹਿੰਦੇ ਕਾਹਦੇ ਵਾਸਤੇ ਡੋਲਦੇ ਹੋ? ਇਹ ਸ਼ਬਦ ਪੜ੍ਹਦੇ ਨਾ ਗੁਰੂ ਅਰਜਨ ਸਾਹਿਬ ਜੀ ਦਾ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਹਨੇ ਤੈਨੂੰ ਸਿਰਜਿਆ, ਜਿਹਨੇ ਤੈਨੂੰ ਪੈਦਾ ਕੀਤਾ, ਉਹ ਤੇਰੀ ਰੱਖਿਆ ਵੀ ਕਰੇਗਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਹਨੇ ਤੈਨੂੰ ਪੈਦਾ ਕੀਤਾ ਉਹ ਤੈਨੂੰ ਸਹਾਰਾ ਵੀ ਦੇਗਾ। ਅਸੀਂ ਡੋਲਦੇ ਹਾਂ, ਅਸੀਂ ਸਹਾਰਾ ਉਹਦਾ ਲੈਂਦੇ ਹਾਂ। ਗੁਰੂ ਮਹਾਰਾਜ ਕਹਿੰਦੇ ਮਨੁੱਖ ਜਿਹੜਾ ਬੜੇ ਸਹਾਰੇ ਲੱਭਦਾ, ਕਈ ਚੀਜ਼ਾਂ ਦਾ ਭਰੋਸਾ ਲੈਂਦਾ, ਮਾਇਆ ਦੇ ਉੱਪਰ ਭਰੋਸਾ ਕਰਦਾ, ਤੇ ਮਾਇਆ ਤਾਂ ਆਪ ਡੋਲਦੀ ਪਈ ਹੈ। ਪਾਤਸ਼ਾਹ ਜੀ ਕਹਿੰਦੇ ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਤ੍ਰਿਣ ਕੀ ਅਗਨ, ਘਾਹ ਫੂਸ ਨੂੰ ਅੱਗ ਲਾ ਦਿਓ, ਕਿੰਨੀ ਕੁ ਦੇਰ ਉਹ ਰਹਿੰਦੀ ਅੱਗ, ਫਟਾਫਟ ਸੜ ਜਾਂਦਾ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਆ ਜਿਹੜੇ ਬੱਦਲ ਹੁੰਦੇ, ਬੱਦਲ ਦੀ ਛਾਂ ਜਿਹੜੀ ਹੈ ਉਹ ਕਿੰਨੀ ਕੁ ਦੇਰ ਠਹਿਰ ਸਕਦੀ ਹੈ, ਹੁਣ ਛਾਂ ਹੈਗੀ ਅੱਗੇ ਚਲੇ ਗਈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਪਰਮੇਸ਼ਰ ਪ੍ਰਭੂ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਕਹਿੰਦੇ ਇਦਾਂ ਹੈ ਜਿੱਦਾਂ ਹੜ੍ਹ ਆਉਂਦਾ ਨਾ, ਬਾੜ ਆਉਂਦੀ ਹੈ, ਬਾੜ ਦਾ ਪਾਣੀ ਆਇਆ ਉਹ ਚਲਾ ਗਿਆ। ਗੋਬਿੰਦ ਭਜਨ ਬਿਨ ਹੜਕਾ ਜਲ। ਤੇ ਕਾਹਦੇ ਵਾਸਤੇ ਡੋਲਦਾ? ਗੁਰੂ ਮਹਾਰਾਜ ਕਹਿੰਦੇ ਨਹੀਂ, ਡੋਲੇ ਨਾਹੀ ਤੁਮਰਾ ਚੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਅੰਮ੍ਰਿਤ ਸ਼ਬਦ ਜਿਹੜਾ ਹੈ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ। ਮੈਂ ਪਿੱਛੇ ਵੀ ਬੇਨਤੀ ਕੀਤੀ ਇੱਕ ਦਿਨ, ਅੰਮ੍ਰਿਤ ਸ਼ਬਦ ਬਹੁਤ ਵਾਰੀ ਆਉਂਦਾ ਗੁਰਬਾਣੀ ਵਿੱਚ। ਅੰਮ੍ਰਿਤ ਸ਼ਬਦ ਜਿਹੜਾ ਹੈ ਉਹ ਦੁੱਧ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਖਾਣੇ ਵਾਸਤੇ ਵੀ ਆਇਆ, ਅੰਮ੍ਰਿਤ ਬਾਣੀ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਨਾਮ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਜਿਹੜਾ ਹੈ ਸ਼ੁਭ ਗੁਣਾਂ ਵਾਸਤੇ ਵੀ ਆਇਆ। ਹੁਣ ਜਿੱਥੇ ਅੰਮ੍ਰਿਤ ਸ਼ਬਦ ਦੁੱਧ ਵਾਸਤੇ ਆਇਆ, ਗੁਰੂ ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇ। ਉਹ ਘਾਹ ਫੂਸ ਖਾਂਦੇ ਆ ਤੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਆ। ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਜਿੱਥੇ ਬਾਣੀ ਵਾਸਤੇ ਆਇਆ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ। ਜਿੱਥੇ ਨਾਮ ਵਾਸਤੇ ਆਇਆ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੈ। ਜਿੱਥੇ ਸ਼ੁਭ ਗੁਣਾਂ ਵਾਸਤੇ ਆਇਆ ਨਾ, ਉੱਥੇ ਗੁਰੂ ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ। ਅੰਦਰ ਜਿਹੜਾ ਨਾ ਸ਼ੁਭ ਗੁਣ ਸਾਡੇ ਲੁੱਟ ਰਿਹਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਜਿੱਥੇ ਭੋਜਨ ਵਾਸਤੇ ਅੰਮ੍ਰਿਤ ਸ਼ਬਦ ਆਇਆ, ਉਹ ਆਪਾਂ ਪੜ੍ਹਦੇ ਹਾਂ ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ। ਇੱਥੇ ਅੰਮ੍ਰਿਤ ਦਾ ਅਰਥ ਹੈ ਆਤਮਿਕ ਜੀਵਨ। ਜਦੋਂ ਨਾਮ ਦੇ ਨਾਲ ਆਏਗਾ ਅੰਮ੍ਰਿਤ, ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਿਹੜਾ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਹੁਣ ਸ਼ਬਦ ਜਿਹੜੇ ਆ ਗੁਰਬਾਣੀ ਵਿਆਕਰਨ ਦੇ ਹਿਸਾਬ ਦੇ ਨਾਲ ਜਦੋਂ ਅਸੀਂ ਬਾਰ-ਬਾਰ, ਮੈਂ ਇਸੇ ਕਰਕੇ ਬੇਨਤੀ ਕਰਦਾ, ਬੜਾ ਸੌਖਾ ਤਰੀਕਾ ਹੈ ਜਦੋਂ ਅਸੀਂ ਵਿਆਕਰਨ ਦੇ ਨਾਲ, ਗ੍ਰਾਮਰ ਦੇ ਨਾਲ ਬਾਣੀ ਨੂੰ ਪੜ੍ਹਨ ਦਾ ਯਤਨ ਕਰਦੇ ਹਾਂ। ਜਪ ਸ਼ਬਦ ਵੀ ਪੜ੍ਹਦੇ ਹਾਂ ਆਪਾਂ, ਜਪ ਜੱਜਾ ਤੇ ਪੱਪਾ ਵੀ ਆਉਂਦਾ ਹੈ, ਜਪ ਪੱਪੇ ਨੂੰ ਔਂਕੜ ਵੀ ਆਉਂਦਾ ਹੈ, ਜਪ ਪੱਪੇ ਨੂੰ ਸਿਹਾਰੀ ਵੀ ਆਉਂਦੀ ਹੈ। ਜਿੱਦਾਂ ਇੱਥੇ ਜਪ ਆਇਆ, ਜਿੱਦਾਂ ਜਪ ਬਾਣੀ ਦਾ ਨਾਮ ਆਇਆ ਨਾ, ਜਪ ਦੇ ਪੱਪੇ ਨੂੰ ਔਂਕੜ ਮਤਲਬ ਇੱਕ ਬਚਨ ਹੈ। ਜਪ ਜੀ, ਜਪ ਮਤਲਬ ਬਾਣੀ ਦਾ ਨਾਮ ਜਪ। ਤੇ ਜਿੱਥੇ ਜਪ ਜੱਜਾ ਤੇ ਪੱਪਾ ਆਇਆ ਉੱਥੇ ਪੜ੍ਹਦੇ ਆਪਾਂ ਅਸੰਖ ਜਪ, ਉੱਥੇ ਅਣਗਿਣਤ ਲੋਕਾਂ ਦੀ ਗੱਲ ਕਰਦੇ। ਅਸੰਖ ਜਪ, ਅਣਗਿਣਤ ਹੀ ਉਹਦਾ ਜਪ ਕਰ ਰਹੇ ਆ। ਅਸੰਖ ਜਪ ਅਸੰਖ ਭਾਉ। ਜਿੱਥੇ ਜਪ ਆਉਂਦਾ ਪੱਪੇ ਨੂੰ ਸਿਹਾਰੀ ਆਉਂਦੀ ਹੈ, ਜਪ ਮਨ ਸਤਨਾਮ ਸਦਾ ਸਤਨਾਮ। ਇੱਥੇ ਵੀ ਕਹਿੰਦੇ ਜਪ, ਤੂੰ ਜਪਣਾ ਕਰ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ, ਨਾਮ ਔਖਦ ਸੋਈ ਜਨ ਪਾਵੈ। ਇਹ ਨਾਮ ਦੀ ਔਸ਼ਧੀ ਜਿਹੜੀ ਹੈ, ਨਾਮ ਦਾ ਜਿਹੜਾ ਦਾਰੂ ਹੈ, ਉਹੀ ਪ੍ਰਾਪਤ ਕਰਦਾ। ਕਰ ਕਿਰਪਾ ਜਿਸ ਆਪ ਦਿਵਾਵੈ, ਕਿਰਪਾ ਕਰਕੇ ਜਿਸ ਨੂੰ ਆਪ ਦਿੰਦਾ ਹੈ। ਇਹ ਸ਼ਬਦ ਜਿਹੜਾ ਨਾ, ਸ਼ਬਦ ਜਿਹੜਾ ਸੀ ਹੋਰ ਪਾਸੇ ਲੋਕੀ ਲੈ ਗਏ। ਗੁਰਬਾਣੀ ਵਿੱਚ ਇਹ ਸ਼ਬਦ ਵੜਿਆ ਸਤਿਗੁਰੂ ਜੀ ਨੇ ਦਾਰੂ। ਹੁਣ ਲੋਕਾਂ ਨੇ ਜੋੜ ਦਿੱਤਾ ਜ਼ਹਿਰ ਦੇ ਨਾਲ, ਸ਼ਰਾਬ ਦੇ ਨਾਲ ਜੋੜ ਦਿੱਤਾ ਦਾਰੂ। ਦਾਰੂ ਸ਼ਬਦ ਸੀ ਸਾਨੂੰ ਜੋ ਆਰਾਮ ਦੇ ਰਿਹਾ ਜੀਵਨ ਦੇ ਵਿੱਚ, ਜੋ ਸਾਡੇ ਵਾਸਤੇ ਔਸ਼ਧੀ ਹੈ, ਸਾਡੇ ਵਾਸਤੇ ਦਵਾਈ ਹੈ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦਿਵਾਵੇ। ਜਿਹਦੇ ਉੱਪਰ ਪਰਮੇਸ਼ਰ ਕਿਰਪਾ ਕਰਕੇ ਜਿਹਨੂੰ ਦਿੰਦਾ ਹੈ। ਹਰ ਹਰ ਨਾਮ ਜਾਂ ਕੈ ਹਿਰਦੈ ਵਸੇ, ਜਿਹਦੇ ਹਿਰਦੇ ਦੇ ਵਿੱਚ ਵਸਦਾ, ਦੁੱਖ ਦਰਦ ਤਹ ਨਾਨਕ ਨਸੈ। ਤੇ ਉਹਦਾ ਦੁੱਖ ਦਰਦ ਜਿਹੜਾ ਹੈ ਉਹਦੇ ਹਿਰਦੇ ਦੇ ਵਿੱਚੋਂ ਨਸ ਜਾਂਦਾ ਹੈ। ਇਸ ਕਰਕੇ ਸਤਿਗੁਰੂ ਸਮਝਾ ਰਹੇ ਆ, ਕਹਿੰਦੇ ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਤੁਝੇ ਨਾ ਲਾਗੇ ਤਾਤਾ ਝੋਲਾ। ਉਹ ਪਰਮੇਸ਼ਰ ਦਾ ਨਾਮ ਹੈ ਤੇ ਜਿਹਨੂੰ ਅਸੀਂ ਜਪਦੇ ਆ ਤੇ ਉਹਨੂੰ ਜਪਣ ਦੇ ਨਾਲ ਗੁਰੂ ਮਹਾਰਾਜ ਕਹਿੰਦੇ ਭਾਈ ਤੈਨੂੰ ਫਿਰ ਤੱਤੀ ਹਵਾ ਨਹੀਂ ਲੱਗ ਸਕਦੀ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।